ਜਾਂਦੇ ਜਾਂਦੇ ਮੈਂ ਵੀਡੀਓ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ। ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ। ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ, ਜਿਨ੍ਹਾਂ ਦੇ ਧੀ ਪੁੱਤ ਹੈਗੇ ਆ, ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਵੀ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ, ਉਹ ਅਸੀਂ ਡਿਲੀਟ ਕਰਾਤਾ, ਅੱਜ ਤੋਂ ਬਾਅਦ ਇਹ ਨਹੀਂ ਹੋਣਗੇ, ਤੇ ਤਾਂ ਠੀਕ ਆ, ਤੇ ਨਹੀਂ ਫਿਰ ਵੇਖੋ ਫਿਰ ਬਣਦਾ ਕੀ ਆ, ਦੇਖੋ ਅੱਗੇ ਅੱਗੇ ਹੁੰਦਾ ਕੀ ਆ। ਮੈਂ ਪਿੱਛੇ ਹਟਣ ਵਾਲਾ ਨਹੀਂ ਹੈ। ਮੈਂ ਤੁਹਾਨੂੰ ਕਿਹਾ ਸੀ ਨਾ, ਮੇਰੇ ਤੋਂ ਗੱਲਾਂ ਹੋ ਜਾਂਦੀਆਂ, ਮੈਂ ਇਦਾਂ ਦਾ ਹੀ ਆ, ਇਦਾਂ ਦਾ ਹੀ ਆ, ਮੈਂ ਬਦਲ ਨਹੀਂ ਸਕਦਾ। ਤੇ ਨਾ ਮੈਂ ਕੱਲ੍ਹ ਬਦਲਿਆ ਤੇ ਨਾ ਮੈਂ ਅੱਜ ਬਦਲਿਆ। ਚਾਹੇ ਬਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ, ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਜ਼ਤ ਨੂੰ ਬਰਕਰਾਰ ਰੱਖਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।